ਉਹ ਮੇਰੀ ਨਾ ਮਾਤਾ ਦੀਆਂ ਗੱਲਾਂ ਮੇਰੇ ਕੰਨਾਂ ਦੇ ਵਿੱਚ ਨਾ ਕੰਨ ਵਲੇਲ ਪੈਂਦੀ ਰਹਿੰਦੀ ਹੈ। ਉਹਨਾਂ ਨੇ ਮੇਰੇ ਡੈਡੀ ਨਾਲ ਗੱਲ ਕਰਨੀ, ਕਦੇ ਕਹਿਣੀ ਵੀ ਇਹ ਨਾ कसम से छोटी बात है और वैसे दिल के जज्बात बड़े हैं, मैं अपनी माँ की बात सोचता हूँ। वो बोलते थे ਕਿ ਧਰਮ ਨਾਲ ਸਵਰਨੇ ਦੇ ਪਾਪਾ, ਮੈਂ ਐਦਾਂ ਨਹੀਂ ਕਹਿੰਦੀ ਤੈਨੂੰ। ਤੇ ਮੈਨੂੰ ਉਹ ਗੱਲਾਂ ਚੇਤੇ ਆਉਂਦੀਆਂ ਤੇ ਹੁਣ ਮੈਨੂੰ ਧਰਮਾ ਪ੍ਰੋਡਕਸ਼ਨ ਵੀ ਚੇਤੇ ਆਇਆ ਕਰਦੀ ਹੈ। ਸੱਚੀ ਗੱਲ ਕਹਿਣਾ, ਢਿੱਡੋਂ ਗੱਲ ਕਹਿਣਾ, ਗਿੱਪੀ ਗਰੇਵਾਲ ਦੇ ਨਾਲ ਮੇਰੀ ਸਾਂਝ ਚਿਰਾਂ ਪੁਰਾਣੀ ਹੈ। ਇਹਨਾਂ ਦੀ ਪਹਿਲੀ ਕੈਸਟ ਆਈ ਸੀ ਮੇਲੇ ਮਿੱਤਰਾਂ ਦੇ, ਤੇ ਮੈਂ ਪੱਤਰਕਾਰਤਾ ਦੇ ਵਿੱਚ ਹਾਲੇ ਪੈਰ ਧਰਨਾ ਸ਼ੁਰੂ ਕੀਤਾ ਸੀ। ਇਹ ਜਵਾਨ ਹੋਈ ਗਏ ਆਪਦੇ ਖੇਤਰ ਦੇ ਵਿੱਚ, ਮੈਂ ਆਪਦੇ ਖੇਤਰ ਦੇ ਵਿੱਚ ਮੋੜ ਕੱਟਿਆ, ਪਰ ਸਾਡੀ ਸਾਂਝ ਗੁੱਤ ਤੇ ਪਰਾਂਦੇ ਵਾਲੀ ਹੈ। ਸਾਡੀ ਸੱਚੋ ਢਿੱਡੀ ਸਾਂਝ ਆ। ਅਗਲੀ ਗੱਲ ਇਹ ਹੈ ਕਿ ਜਦੋਂ ਮੇਰੇ ਨਾ ਸਾਡੇ ਘਰ ਦੇ ਵਿੱਚ ਕਈ ਤਰ੍ਹਾਂ ਦੇ ਹਾਲਾਤ ਗੁਰਬਤ ਮਾਰੇ ਸੀ, ਮੇਰੇ ਬਾਪ ਨੇ ਮੈਨੂੰ ਕਈ ਵਾਰੀ ਕਹਿਣਾ, ਸਵਰਨੇ ਤੂੰ ਕਿਵੇਂ ਕਾਮਯਾਬ ਹੋਏਗਾ? ਤੇ ਇੱਕ ਬਾਪ ਦੀਆਂ ਅੱਖਾਂ ਦੇ ਵਿੱਚ ਨੱਚਦਾ ਪਾਣੀ ਮੈਨੂੰ ਅੱਜ ਵੀ ਚੇਤੇ ਆਉਂਦਾ, ਭਾਵੇਂ ਮੇਰੇ ਪਿਤਾ ਦੁਨੀਆ ਤੇ ਨਹੀਂ। ਮੈਂ ਗਿੱਪੀ ਗਰੇਵਾਲ ਬਾਈ ਨੂੰ ਸਵਾਲ ਕਰਨਾ ਚਾਹੁੰਦਾ ਵੀ ਜਦੋਂ ਛਿੰਦੇ ਨੂੰ ਆਪਦੀਆਂ ਅੱਖਾਂ ਦੇ ਮੂਹਰੇ ਲੋਟੜੀਆਂ ਲੈਂਦੇ ਵੇਹਨੇ ਆ, ਜਦੋਂ ਛਿੰਦੇ ਨੂੰ ਆਪਦੇ ਮੂਹਰੇ ਅਦਾਕਾਰੀ ਕਰਦੇ ਵੇਹਨੇ ਆ, ਉਦੋਂ ਜਜ਼ਬਾਤ ਕੀ ਹੁੰਦੇ ਆ? ਉਦੋਂ ਅੰਦਰ ਉਛਲ ਕੁੱਦ ਕਿਹੋ ਜਿਹੀ ਹੁੰਦੀ ਆ?
ਐਕਚੁਅਲੀ ਉਦੋਂ ਤਾਂ ਟਹਿਣਾ ਸਾਹਿਬ ਪਤਾ ਨਹੀਂ ਕੀ ਹੁੰਦਾ ਵਾ, ਬਟ ਜਦੋਂ ਕੋਈ ਮੈਨੂੰ ਇਦਾਂ ਸਵਾਲ ਪੁੱਛਦਾ ਉਦੋਂ ਮੈਨੂੰ ਮੈਂ ਥੋੜਾ ਇਮੋਸ਼ਨਲ ਹੋ ਜਾਂਦਾ। ਉਦੋਂ ਮੈਨੂੰ ਬਹੁਤ ਵਧੀਆ ਲੱਗਦਾ।
ਮੈਂ ਸੱਚੀ ਮੁੱਚੀ ਜਦੋਂ ਨਾ ਤੁਸੀਂ ਅਹ, ਗਾਣਾ ਚੱਲਿਆ ਕਣ ਕਣ ਵਿੱਚ ਰੱਬ ਵਸਦਾ ਏ, ਤੇ ਜਦੋਂ ਤੁਹਾਡਾ ਪੁੱਤ ਮੂਹਰੇ ਆਇਆ ਤੇ ਮੈਂ ਟੇਢਾ ਜਿਹਾ ਹੋ ਕੇ ਦੇਖਿਆ ਤਾਂ ਤੁਹਾਡੀ ਅੱਖ ਦੇ ਵਿੱਚੋਂ ਪਾਣੀ ਨੱਚਿਆ, ਤੇ ਮੈਂ ਉਹੀ ਸਵਾਲ ਕੀਤਾ ਜੀ।
ਜੀ। ਹਾਂ, ਹਾਂਜੀ ਹਾਂਜੀ। ਹਾਂਜੀ। ਜੀ ਜੀ ਜੀ। ਐਕਚੁਅਲੀ ਕੀ ਹੈ ਜੀ, ਦੇਖੋ ਮੈਨੂੰ ਸ਼ੁਰੂ 'ਚ ਤਾਂ ਬਹੁਤ ਡਰ ਲੱਗਦਾ ਸੀਗਾ ਇਸ ਚੀਜ਼ ਲਈ, ਕਿਉਂਕਿ ਉਹਨੇ ਜਦੋਂ ਪਹਿਲੀ ਫਿਲਮ ਕੀਤੀ ਸੀਗੀ ਉਦੋਂ ਤਾਂ ਉਹ ਇਸ ਚੱਕਰ 'ਚ ਆ ਗਿਆ ਸੀ ਵੀ ਸਾਡੇ ਕੋਲ ਕੋਈ ਹੋਰ ਜਵਾਕ ਨਹੀਂ ਸੀਗਾ, ਤੇ ਮੈਨੂੰ ਬਹੁਤ ਡਰ ਸੀ। ਘੁੱਗੀ ਭਾਜੀ ਨੇ ਮੈਨੂੰ ਤਿੰਨ ਚਾਰ ਵਾਰੀ ਕਿਹਾ, ਕਹਿੰਦੇ ਬਹੁਤ ਹੀ ਵਧੀਆ ਕੰਮ ਕਰਦਾ, ਬਹੁਤ ਹੀ ਵਧੀਆ। ਹੁਣ ਮੈਨੂੰ ਐਂ ਲੱਗੀ ਜਾਵੇ ਵੀ ਯਾਰ ਵੀ ਆਪਣਾ ਬੱਚਾ ਵਾ, ਵੀ ਸ਼ਾਇਦ ਉਹਦੇ ਕਰਕੇ ਕਿਤੇ ਕੱਲ੍ਹ ਨੂੰ ਇਹ ਨਾ ਹੋਵੇ ਕਿਸੇ ਨੂੰ ਵਧੀਆ ਨਾ ਲੱਗੇ, ਤਾਂ ਬੜੀ ਉਹ ਅਜੀਬ ਚੀਜ਼ ਹੋ ਜਾਂਦੀ ਆ। ਬਟ ਹੁਣ ਲੋਕਾਂ ਨੇ ਪਿਆਰ ਦਿੱਤਾ, ਉਹਨੂੰ ਐਕਸੈਪਟ ਕੀਤਾ। ਇਸ ਰੋਲ ਲਈ ਤਾਂ ਉਹਨੇ ਤਿਆਰੀ ਵੀ ਬਹੁਤ ਕੀਤੀ ਸੀ। ਬਹੁਤ ਵਧੀਆ ਲੱਗਦਾ ਟਹਿਣਾ ਸਾਹਿਬ, ਮੈਨੂੰ ਲੱਗਦਾ ਇਸ ਤੋਂ ਵਧੀਆ ਕੁਝ ਨਹੀਂ ਹੋ ਸਕਦਾ ਹੈਗਾ। ਮੈਨੂੰ ਮੈਨੂੰ ਤਾਂ ਜੇ ਸਾਰਿਆਂ ਚੋਂ ਮੈਨੂੰ ਤੁਸੀਂ ਪੁੱਛੋ, ਮੈਨੂੰ ਤਾਂ ਉਹਦੀ ਪਰਫਾਰਮੈਂਸ ਜ਼ਿਆਦਾ ਵਧੀਆ ਲੱਗਦੀ ਹੈ। ਹਾਂਜੀ।